ਦੇਖੋ, ਮਾਨਯੋਗ DGP ਸਾਹਿਬ ਤੇ ਜਿਹੜੇ ਸਾਡੇ CM ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਪੁਲਿਸ ਹੈ 24x7 ਜਿਹੜੀ ਐਕਟਿਵ ਰਹਿ ਕੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕਰਦੀ ਹੈ। ਇਹਦੇ 'ਚ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਜ਼ੀਰਕਪੁਰ ਪੁਲਿਸ ਨੇ ਇੱਕ ਜਾਅਲੀ NIA ਦੀ ਟੀਮ ਜਿਹੜੀ ਬਣ ਕੇ ਲੋਕਾਂ ਨੂੰ ਲੁੱਟ ਰਹੀ ਸੀ, ਖੌਫ ਪੈਦਾ ਕਰ ਰਹੀ ਸੀ, ਠੱਗੀਆਂ ਮਾਰ ਰਹੀ ਸੀ, ਉਹਨੂੰ ਕਾਬੂ ਕੀਤਾ ਹੈ। ਜਿਹਦੇ ਲਗਭਗ ਅੱਠ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਅੱਠ ਬੰਦੇ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਤੋਂ ਦੋ ਗੱਡੀਆਂ ਵੀ ਮਿਲੀਆਂ, ਇੱਕ ਹੋਰ ਸਮਾਨ ਮਿਲਿਆ। ਬੇਸਿਕਲੀ ਇਹ ਸਟੋਰੀ ਹੈਗੀ ਹੈ ਵੀ ਇਹ ਜਿਹੜੇ NIA ਦੀ ਟੀਮ ਜਾਅਲੀ ਬਣ ਕੇ ਆਈ ਸੀਗੀ, ਇਹਨਾਂ ਨੇ ਇੱਕ ਵੀਰਪਾਲ ਸਿੰਘ ਬੰਦਾ ਹੈਗਾ 39 ਸੈਕਟਰ ਦਾ, ਉਹਨੂੰ ਕਾਲ ਕੀਤੀ ਸੀ ਵੀ ਹਾਂ ਵੀ ਤੁਹਾਡਾ ਕੋਈ ਤੁਸੀਂ ਕੋਈ ਫਰਾਡ ਕਰਕੇ ਆਏ ਹੋ, ਦਿੱਲੀ 'ਚ ਕੋਈ ਜ਼ਮੀਨ ਵਿਕੀ ਹੈ ਤਾਂ ਉਹਦੇ ਪੈਸੇ ਤੁਹਾਡੇ ਖਾਤੇ 'ਚ ਆਏ ਆ। ਉਹ ਉਹਨੂੰ ਡਰਾ ਕੇ ਉਹਦੇ ਨਾਲ ਸੌਦੇਬਾਜ਼ੀ ਕਰ ਰਹੇ ਸੀ ਵੀ ਤੁਸੀਂ ਸਾਨੂੰ 50 ਲੱਖ ਦੇ ਦਿਓ, ਕਰੋੜ ਦੇ ਦਿਓ, 20 ਲੱਖ ਦੇ ਦਿਓ, ਇੱਦਾਂ ਕਰਕੇ ਇਹਦੀ ਸੌਦੇਬਾਜ਼ੀ ਚੱਲ ਰਹੀ ਸੀਗੀ। ਮੀਨ ਟਾਈਮ ਉਹਨਾਂ ਨੇ ਪੁਲਿਸ ਨੂੰ ਜਦੋਂ ਕੰਪਲੇਂਟ ਕੀਤੀ ਤਾਂ ਪੁਲਿਸ ਨੇ ਆਪਣੀ ਪ੍ਰੋਐਕਟਿਵਨੈਸ ਦਿਖਾਉਂਦੇ ਹੋਏ ਘੇਰਾਬੰਦੀ ਕਰਕੇ ਇੱਕ ਪ੍ਰੋਪਰ ਆਪਣੀ ਉਹਨਾਂ ਨੂੰ ਕਾਬੂ ਕੀਤਾ, ਜਿਹਦੇ ਤੋਂ ਸਾਨੂੰ ਦੋ ਗੱਡੀਆਂ ਬਰਾਮਦ ਹੋਈਆਂ, ਅੱਠ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਹੁਣ ਤੱਕ। ਤੇ ਉਸ ਬੰਦਿਆਂ ਦੀ ਜਿਹੜੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਈ ਵਾਰਦਾਤਾਂ ਹੋਰ ਵੀ ਕਰ ਚੁੱਕੇ ਨੇ, ਜਿਹਨਾਂ 'ਚੋਂ ਹਾਲੇ ਇੱਕ ਦੋ ਵਾਰਦਾਤਾਂ ਇਹਨਾਂ ਨੇ ਸਾਨੂੰ ਦੱਸੀਆਂ ਵੀ ਦਿੱਲੀ ਹੀ, ਜਿਵੇਂ 17 ਤਰੀਕ ਨੂੰ ਸਾਨੂੰ ਉੱਥੇ ਕੰਪਲੇਂਟ ਆਈ ਸੀ, 16 ਤਰੀਕ ਨੂੰ ਇਹ ਦਿੱਲੀ ਵੀ ਇੱਕ ਮਹੇਸ਼ ਗੁਪਤਾ ਕੋਈ ਹੈਗਾ, ਉਹਨਾਂ ਦੇ ਘਰ ਵੜ ਕੇ ਉੱਥੇ ਵੀ ਇਹ ਵਾਰਦਾਤ ਕਰਕੇ ਆਏ ਨੇ, ਜਿੱਥੋਂ 2 ਕੁ ਲੱਖ ਰੁਪਏ ਦੇ ਕਰੀਬ ਇਹ ਉੱਥੋਂ ਲੁੱਟ ਕਰਕੇ ਲੈ ਕੇ ਆਏ ਨੇ। ਤੇ ਇੱਥੇ ਸਾਡੇ ਵੀ ਇਹਨਾਂ ਨੇ ਜਦੋਂ ਇਹਨਾਂ ਨੂੰ ਕੀਤਾ ਗਿਆ, ਇਹਨਾਂ ਦੇ ਕੋਲ ਸਾਨੂੰ ਜਿਹੜੀਆਂ ਜਿਵੇਂ ਕਿ ਜਾਅਲੀ, ਸਭ ਤੋਂ ਮੇਨ ਇਸ਼ੂ ਹੈ ਵੀ ਇਹਨਾਂ ਦੇ ਕੋਲ ਸਾਨੂੰ ਜਾਅਲੀ IDs ਮਿਲੀਆਂ, ਜਿਹੜੀਆਂ ਕਿ IB ਦੀਆਂ, ਨੈਸ਼ਨਲ ਕ੍ਰਾਈਮ ਬਿਊਰੋ ਦੀਆਂ, ਤੇ ਜਾਅਲੀ ਆਧਾਰ ਕਾਰਡਸ ਮਿਲੇ ਨੇ, ਖਾਕੀ ਪੈਂਟਾਂ, ਦੋ ਗੱਡੀਆਂ, ਨਾਲ ਹੋਰ ਜੋ ਜਿਹਦੇ ਨਾਲ ਕਿ ਬੰਦਾ ਇੱਕ NIA ਦੀ ਟੀਮ ਦਾ ਪਾਰਟ ਲੱਗੇ, ਉਹੋ ਜਿਹੀ ਉਹਨੂੰ ਮਤਲਬ ਇੰਪਰਸੋਨੇਟ ਕਰ ਲਏ, ਉਹ ਸਾਰੇ ਕੱਪੜੇ ਸਾਨੂੰ ਜਾਂ ਉਹ ਸਾਰੀ ਸਮੱਗਰੀ ਮਿਲੀ ਹੈ। ਅਸੀਂ ਇਹਨਾਂ ਦੇ ਉੱਪਰ FIR lodge ਕਰਤੀ ਹੈ ਜਿਹੜੀ ਐਪਰੋਪ੍ਰੀਏਟ ਸੈਕਸ਼ਨ ਦੇ ਅੰਡਰ, ਇਹਨਾਂ ਨੂੰ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਦੇਖਦੇ ਹਾਂ ਵੀ ਹੋਰ ਕੀ ਖੁਲਾਸੇ ਹੁੰਦੇ ਇਹਨਾਂ ਦੀ ਟੀਮ ਦੇ, ਹੋਰ ਕਿਹੜਾ ਕਿਹੜਾ ਪਾਰਟ ਹੈ ਤੇ ਹੋਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਸਾਨੂੰ ਨਹੀਂ ਦੱਸੀਆਂ, ਉਹ ਹੋ ਗਈਆਂ।
ਸਰ, ਰਹਿਣ ਵਾਲੇ ਕਿੱਥੇ ਨੇ ਜੀ ਇਹ ਲੋਕ?
ਇਹਨਾਂ ਦੇ ਕੁਝ ਬੰਦੇ ਤਾਂ ਦੇਖੋ ਜੀ ਮੋਸਟਲੀ ਦਿੱਲੀ ਦੇ ਨੇ, ਬਾਕੀ ਹਰਿਆਣੇ ਦੇ ਨੇ ਦੋ, ਇੱਕ ਬੰਦਾ ਚੰਡੀਗੜ੍ਹ ਦਾ, ਇੱਕ ਸ਼ਾਇਦ ਰੋਪੜ ਦਾ ਜੀ। ਲੇਡੀਜ਼ ਵੀ ਨਾਲ ਸ਼ਾਮਿਲ ਨੇ ਇਹਨਾਂ 'ਚ।
ਸਰ, ਕਿੰਨੀ ਲੇਡੀਜ਼ ਹੈਗੀਆਂ?
ਦੋ ਲੇਡੀਜ਼ ਨੇ ਜੀ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਸੀ?
ਦੇਖੋ, ਹਾਲੇ ਤਾਂ ਸਾਡੀ ਇਹ ਜਿਹੜੀ ਪੁੱਛਗਿੱਛ 'ਚ ਇਹਨਾਂ ਨੇ ਹਾਲੇ ਸਾਡੇ ਕੋਲ ਸਿਰਫ ਇੱਕ ਦੋ ਹੀ ਵਾਰਦਾਤਾਂ ਮੰਨੀਆਂ, ਪਰ ਜਿਸ ਹਿਸਾਬ ਨਾਲ ਅਸੀਂ ਹੁਣ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਕਰਕੇ, ਫੋਨਸ ਦੇ ਜਾਂ ਹੋਰ ਪੁੱਛਗਿੱਛ ਕਰਕੇ ਜਾਂ ਦੋਸ਼ੀਆਂ ਤੋਂ ਅਲੱਗ-ਅਲੱਗ ਜਿਵੇਂ ਸਾਡੇ ਇੰਟਰੋਗੇਸ਼ਨ ਚੱਲਦੀ ਹੈ, ਇਨਵੈਸਟੀਗੇਸ਼ਨ ਚੱਲਦੀ ਹੈ, ਉਸ ਹਿਸਾਬ ਨਾਲ ਹੀ ਪਤਾ ਕਰਕੇ ਫਿਰ ਦੱਸਾਂਗੇ ਡੀਪਲੀ ਵੀ ਹਾਂ ਵੀ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ, ਕਦੋਂ ਤੋਂ ਐਕਟਿਵ ਨੇ।
ਅੱਠ ਜਣਿਆਂ ਤੋਂ ਇਲਾਵਾ ਹੋਰ ਕਿੰਨੇ ਕੁ ਲੋਕ ਗੈਂਗ ਦੇ ਵਿੱਚ ਸ਼ਾਮਲ ਹਨ?
ਦੇਖੋ ਜੀ, ਹੈ ਉਹ ਹੋਰ ਹੈਗੇ ਨੇ, ਬਟ ਸਾਡੀ ਜਿਹੜੀ ਇੱਕ ਲਿਮਿਟੇਸ਼ਨ ਹੈ ਵੀ ਅਸੀਂ ਉਹ ਅੱਗੇ ਇਨਵੈਸਟੀਗੇਸ਼ਨ ਚਲਾਉਣਾ, ਇਸ ਕਰਕੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ।
ਸਰ, ਜਿਹੜਾ ਇਹ ਵਿਕਟਿਮ ਨੂੰ ਕਿਵੇਂ ਉਹ ਕਰਦੇ ਸੀ ਪਿਨ ਪੁਆਇੰਟ ਕਿ ਆਪਾਂ ਇਸੇ ਬੰਦੇ ਨੂੰ ਉਹ ਕਰਨਾ? ਕੀ ਇਹ ਉਹਦੇ ਖਿਲਾਫ ਕੋਈ ਪੁਰਾਣਾ NIA ਚ ਆਲਰੇਡੀ ਕੇਸ ਚੱਲ ਰਿਹਾ ਹੁੰਦਾ ਸੀ ਜਾਂ ਕੀ ਉਹ ਸੀ?
ਇੱਦਾਂ ਦੀ ਕੁਛ ਨਹੀਂ ਜੀ। ਇਹ ਦੇਖੋ, ਲੋਕਲ ਹੀ ਜਿਹੜੇ ਲੋਕਲ ਠੱਗਸ ਹੁੰਦੇ ਨੇ, ਉਹਨਾਂ ਦੀ ਇਹੀ ਮੋਡਸ ਆਪਰੈਂਡੀ ਹੁੰਦੀ ਹੈ ਵੀ ਉਹ ਇਹ ਦੇਖਦੇ ਨੇ ਵੀ ਬੰਦੇ ਦੀ ਪੇਇੰਗ ਕਪੈਸਿਟੀ ਜਾਂ ਬੰਦੇ ਦੀ ਮਾਰਕੀਟ 'ਚ ਵੈਲਿਊ ਕੀ ਹੈ। ਉਹਦੇ 'ਚੋਂ ਇਹਨਾਂ ਦੇ ਉਸ ਹਿਸਾਬ ਨਾਲ ਰੇਕੀ ਕਰਕੇ ਉਸ ਬੰਦੇ ਨੂੰ ਹੀ ਇਹ ਟਾਰਗੇਟ ਕਰਦੇ ਨੇ, ਜਿਹੜੇ ਬੰਦੇ ਨੂੰ ਮਤਲਬ ਜਿਹਦੇ ਬੰਦੇ ਕੋਲ ਪੇਇੰਗ ਕਪੈਸਿਟੀ ਹੋਵੇ।
ਤੇ ਇਹਨਾਂ ਨੇ ਵੀ ਦੇਖਿਆ ਵੀ ਇਹਦੇ ਕੋਲ, ਬੰਦੇ ਕੋਲ ਪੇਇੰਗ ਕਪੈਸਿਟੀ ਹੈਗੀ ਹੈ, ਤੇ ਇਹਨਾਂ ਨੇ ਇਹਨੂੰ ਫਿਰ ਇਹਨੂੰ ਡਰਾਇਆ ਵੀ ਹਾਂ ਵੀ ਤੇਰੇ ਖਾਤੇ ਦੇ ਵਿੱਚ ਕਾਫੀ ਪੈਸੇ ਆਏ ਨੇ ਤੇ NIA ਤੇਰੇ ਪਿੱਛੇ ਲੱਗੀ ਹੋਈ ਹੈ, ਤੁਸੀਂ ਕੋਈ ਸ਼ਾਇਦ ਦਾ ਕੰਮ ਕਰ ਰਹੇ ਹੋ। ਫਿਰ ਸੌਦੇਬਾਜ਼ੀ ਸ਼ੁਰੂ ਹੁੰਦੀ ਹੈ।
ਪਾਰਟਿਕੂਲਰ ਕੁਝ ਏਰੀਆ 'ਚ ਹੀ ਠੱਗੀਆਂ ਕਰਦੇ ਸੀ ਜਾਂ ਉਸ ਤੋਂ ਬਾਹਰ ਹੋ ਕੇ ਵੀ ਜਿਵੇਂ?
ਹਾਲੇ ਤਾਂ ਬੜੀ ਇਨੀਸ਼ੀਅਲ ਸਟੇਜ ਹੈ। ਹਾਲੇ ਤੱਕ ਤਾਂ ਇਹਨਾਂ ਨੇ ਦੱਸਿਆ ਵੀ ਦੇਖੋ, ਜਿਵੇਂ ਸਾਨੂੰ ਦਿੱਲੀ ਦਾ ਕੇਸ ਵੀ ਦੱਸਤਾ ਹੈ, ਇੱਥੋਂ ਦਾ ਵੀ ਦੱਸਤਾ ਹੈ, ਹੋਰ ਵੀ ਹੋਣਗੇ, ਉਹ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ ਸਾਹਮਣੇ। ਸਾਨੂੰ ਹਾਲੇ ਤੱਕ ਸਾਹਮਣੇ ਆਇਆ ਸੀ, ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਹੱਲੇ ਹੱਲੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਦੱਸਾਂਗੇ ਸਾਨੂੰ।
ਸਰ, ਇਹਨਾਂ ਦੇ ਕਿੰਨੀਆਂ ਗੱਡੀਆਂ 'ਚ ਸੀਗੇ ਜੀ ਇਹ, ਜਿਸ ਟਾਈਮ ਆਪਾਂ ਇਹਨਾਂ ਨੂੰ ਟਰੈਪ ਕੀਤਾ?
ਦੋ ਗੱਡੀਆਂ ਮਿਲੀਆਂ ਦੱਸਿਆ ਜੀ, ਦੋ ਗੱਡੀਆਂ ਮਿਲੀਆਂ, ਕੁਝ ਬੈਲਟਾਂ ਵੀ ਮਿਲੀਆਂ ਜਿਹੜੀਆਂ ਯੂਨੀਫਾਰਮ ਦੀਆਂ ਬੈਲਟਸ ਹੁੰਦੀਆਂ, ਜਾਲੀ ਆਈਡੀਜ਼ ਜਿਹੜੇ ਕਿ ਪੁਲਿਸ ਆਈਡੀਜ਼ ਨੇ, ਆਈਬੀ ਦੀਆਂ ਆਈਡੀਜ਼ ਨੇ, ਨੈਸ਼ਨਲ ਕ੍ਰਾਈਮ ਆਪਣੀਆਂ National Crime Research Intelligence Bureau ਦੀਆਂ ਆਈਡੀਜ਼ ਆ, ਈਡੀ ਬਣੀਆਂ ਹੋਈਆਂ ਜਿਹੜੀਆਂ। ਠੀਕ ਹੈ, ਸੇਮ ਸ਼ੂਜ਼ ਮਿਲੇ ਨੇ ਜਿਹੜੇ ਜਿਵੇਂ।